ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਆਪਾਂ ਸੂਟ ਦਿਖਾਵਾਂਗੇ ਤੁਹਾਨੂੰ, ਆਰੀ ਵਰਕ ਦੇ ਰਹਿਣਗੇ ਸੂਟ, ਜਾਰਜਟ ਸਟੱਫ ਤੇ ਪ੍ਰਿੰਟਡ ਸੂਟ ਨੇ ਮੈਚਿੰਗ, ਤੇ ਅੱਗੇ ਆਪਣੇ ਕਾਟਨ ਦੇ ਸੂਟ ਵਿਦਆਊਟ ਲਾਈਨਿੰਗ ਸਟਿਚ ਹੋਣਗੇ ਜੀ। ਉਹ ਤੁਹਾਨੂੰ ਆਪਾਂ ਇਸ ਵੀਡੀਓ 'ਚ ਦਿਖਾਵਾਂਗੇ। ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਬਾਕੀ ਜੇ ਸੂਟ ਤੁਸੀਂ ਅਨਸਟਿਚ ਲੈਣੇ ਨੇ, ਅਨਸਟਿਚ ਵੀ ਲੈ ਸਕਦੇ ਹੋ, ਵਿਦ ਸਟਿਚਿੰਗ ਲੈਣੇ ਆ, ਵਿਦ ਸਟਿਚਿੰਗ ਵੀ ਲੈ ਸਕਦੇ ਹੋ। ਜੇ ਤੁਸੀਂ ਲਾਈਨਿੰਗ ਵਾਲਾ ਸੂਟ ਸਾਡੇ ਕੋਲੋਂ ਸਟਿਚ ਕਰਾਉਣੇ ਹੋ ਵਿਦ ਲਾਈਨਿੰਗ, ਦੇਖੋ 300 ਲਾਈਨਿੰਗ ਦਾ ਹੋ ਜਾਂਦਾ, 700 ਰੁਪਇਆ ਸਟਿਚਿੰਗ ਦਾ ਲਾਈਨਿੰਗ ਵਾਲੇ ਸੂਟ ਦਾ ਹੋ ਜਾਂਦਾ, 1000 ਰੁਪਇਆ ਐਡ ਹੋ ਜਾਂਦਾ ਹੈ ਨਾ। ਜੇ ਤੁਸੀਂ ਸਿੰਪਲ ਸੂਟ ਸਟਿਚ ਕਰਾਉਣਾ ਹੈ, ਸਿੰਗਲ ਮਤਲਬ ਵਿਦਆਊਟ ਲਾਈਨਿੰਗ ਸਟਿਚ ਕਰਾਉਣਾ ਤਾਂ 250 ਰੁਪਇਆ ਆਪਣਾ ਪ੍ਰਾਈਸ ਰਹੂਗਾ। ਜੇ ਕੋਈ ਡਿਜ਼ਾਈਨਿੰਗ ਕਰਾਉਣੀ ਹੈ ਤਾਂ 150 ਰੁਪਏ ਜਿਵੇਂ ਡਿਜ਼ਾਈਨਿੰਗ ਦੇ ਹੋਣਗੇ ਉਸ ਅਕੋਰਡਿੰਗ ਲਏ ਜਾਣਗੇ। ਜੇ ਤੁਸੀਂ ਹੈ ਨਾ ਆਰਡਰ ਕਰਨਾ ਹੁੰਦਾ ਤਾਂ ਮੈਸੇਜ ਕਰਨਾ ਹੁੰਦਾ ਸਾਨੂੰ, ਤਾਂ ਡਿਸਕ੍ਰਿਪਸ਼ਨ ਬਾਕਸ 'ਚ ਸਿੱਧਾ WhatsApp link ਪਿਆ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਉਹਨਾਂ ਲਈ ਹੈ ਜਿਹੜੇ ਨਵੇਂ ਨਵੇਂ ਜੁੜਦੇ ਨੇ ਸਾਡੇ ਨਾਲ। ਡਿਸਕ੍ਰਿਪਸ਼ਨ ਬਾਕਸ 'ਚ ਆਪਾਂ ਲਿੰਕ ਦਿੱਤਾ ਹੁੰਦਾ ਜੀ, ਉੱਥੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਬਾਕੀ ਜਿਹੜੇ ਆਪਣੇ ਪੁਰਾਣੇ ਕਸਟਮਰ ਨੇ, ਜੇ ਉਹਨਾਂ ਦੇ ਆਰਡਰ ਚੱਲ ਰਹੇ ਨੇ ਤਾਂ ਤੁਸੀਂ ਨਵਿਆਂ 'ਚ ਸੂਟ ਰਖਵਾ ਸਕਦੇ ਹੋ। ਅੱਜ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਹਾਂਜੀ, ਜਾਰਜਟ ਮੈਚਿੰਗ ਸੂਟ ਦਾ ਇਹ ਆਪਣਾ ਪਹਿਲਾ ਕਲਰ ਹੈ ਜੀ। ਮਸਲੀਨ ਦੀ ਬਾਟਮ ਲੱਗੀ ਹੋਈ ਹੈ ਇਹਦੇ ਨਾਲ ਤੇ ਸ਼ਰਟ ਜਾਰਜਟ ਦੀ ਹੈ, ਆਰੀ ਵਰਕ ਹੋਇਆ ਹੋਇਆ, ਆਰੀ 'ਚ ਕਿਤੇ ਕਿਤੇ ਨਾ ਲਾਈਟ ਜੀ ਸਿੱਪੀ ਵੀ ਲੱਗੀ ਹੋਈ ਆ। ਬਹੁਤ ਹੀ ਸੋਹਣਾ ਜਿਹਾ ਜਿਹੜਾ ਪ੍ਰਿੰਟ ਹੈ ਇਹਦਾ, ਰੋਜ਼ ਪ੍ਰਿੰਟ ਆ। ਕਾਫੀ ਕਸਟਮਰ ਆਪਣੇ ਮੰਗਦੇ ਐਵੇਂ ਦੇ ਪ੍ਰਿੰਟ, ਉਹਨਾਂ ਨੂੰ ਬਹੁਤ ਹੀ ਪਸੰਦ ਆਉਣ ਵਾਲਾ ਇਹ। ਇਹ 'ਚ ਕਲਰ ਵੀ ਬਹੁਤ ਹੀ ਜ਼ਿਆਦਾ ਸੋਹਣੇ ਨੇ, ਫਰੋਜ਼ੀ ਕਲਰ ਮਿਲ ਜੂ ਤੁਹਾਨੂੰ ਤੇ ਮਹਿੰਦੀ ਕਲਰ ਮਿਲ ਜੂ। ਤਿੰਨੇ ਹੀ ਕਲਰ ਬਹੁਤ ਹੀ ਸੋਹਣੇ ਨੇ ਤੇ ਜਿਹੜੇ ਹੈ ਨਾ ਪ੍ਰਿੰਟ ਕਲਰ ਅਕੋਰਡਿੰਗ ਹੈ ਨਾ, ਉਹ ਬਹੁਤ ਹੀ ਉੱਭਰ ਕੇ ਆ ਰਹੇ ਆ। ਸਟੱਫ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ, ਜਾਰਜਟ ਹੈ ਜਿਹੜੀ ਬਹੁਤ ਹੀ ਜ਼ਿਆਦਾ ਸੌਫਟ ਆ। ਬਾਕੀ ਜੇ ਤੁਸੀਂ ਹੈ ਨਾ ਪੌਂਚੇ ਵਗੈਰਾ ਤੇ ਵਰਕ ਕਰਾਉਣਾ, ਉਵੇਂ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਦੁਪੱਟਾ ਇਹਨਾਂ ਨਾਲ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁਪੱਟਾ ਲੈ ਸਕਦੇ ਹੋ, ਪਿਓਰ ਦਾ ਦੁਪੱਟਾ ਲੈਣਾ ਉਹ ਵੀ ਹੋ ਜਾਊਗਾ, ਚਨੌਨ ਵਗੈਰਾ ਦਾ ਕੋਈ ਵੀ ਤੁਸੀਂ ਰੈਡੀ ਕਰਾ ਸਕਦੇ ਹੋ। ਤੇ ਜੀ ਇਹ ਤੋਂ ਇਹਨਾਂ ਨੂੰ ਤੁਸੀਂ ਅਨਸਟਿਚ, ਵਿਦ ਸਟਿਚਿੰਗ ਜਿਵੇਂ ਵੀ ਲੈਣਾ ਚਾਹੁੰਦੇ ਹੋ ਲੈ ਸਕਦੇ ਹੋ। ਇਹ ਕਾਟਨ ਵਾਲੇ ਸੂਟ ਨੇ ਜੀ ਜਿਹੜੇ, ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਉਹਨਾਂ ਤੇ ਜਿਹੜੇ ਜਾਰਜਟ ਵਾਲੇ ਦਿਖਾਏ ਨੇ ਤੁਹਾਨੂੰ, ਉਹਨਾਂ ਤੇ ਤੁਸੀਂ ਲਾਈਨਿੰਗ ਲਗਵਾ ਸਕਦੇ ਹੋ, ਤੁਹਾਡੀ ਇੱਛਾ। ਮਤਲਬ ਸ਼ਰਟ ਤੇ ਤਾਂ ਲਗਾਉਣੀ ਪਊ, ਬਾਟਮ ਤੇ ਤੁਹਾਡੀ ਇੱਛਾ। ਜੇ ਕਿਸੇ ਨੂੰ ਐਵੇਂ ਹੈਵੀ ਚਾਹੀ ਲੱਗਦੀ ਹੈ ਨਾ, ਫਿਰ ਸਕਿਪ ਵੀ ਕਰਵਾ ਸਕਦੇ ਹੋ ਤੁਸੀਂ। ਇਹ 'ਚ ਵੀ ਇੱਕ ਤੋਂ ਇੱਕ ਵੱਧ ਕੇ ਪ੍ਰਿੰਟ ਨੇ, ਪ੍ਰਾਈਸ ਵੀ ਇਹਨਾਂ ਦਾ ਬਿਲਕੁਲ ਜੈਨੂਅਨ ਆ। ਕਾਫੀ ਸ਼ੇਡ ਆ ਗਿਆ, ਪਹਿਲਾਂ ਜਿਹੜਾ ਬਲੂ ਤੇ ਸੀਗਾ, ਫਿਰ ਬੇਸ ਬਲੂ ਸੀ, ਯੈਲੋ ਸੀ ਤੇ ਵਾਈਨ ਆ ਗਈ। ਕਾਫੀ ਸੋਹਣੇ ਸੋਹਣੇ ਜਿਹੇ ਪ੍ਰਿੰਟ ਨੇ ਤੇ ਕਾਟਨ ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈ ਜੀ, ਇਹ ਬਹੁਤ ਹੀ ਜ਼ਿਆਦਾ ਸੌਫਟ ਕਾਟਨ ਆ। ਇਹਨਾਂ ਨੂੰ ਤੁਸੀਂ ਹਲਕੀ ਲੇਸ ਨਾਲ ਵੀ ਡਿਜ਼ਾਈਨ ਕਰੋਗੇ ਨਾ, ਕਾਫੀ ਜ਼ਿਆਦਾ ਸੋਹਣੇ ਬਣਨਗੇ ਜੀ। ਇਹ ਤੁਸੀਂ ਪ੍ਰਿੰਟਿੰਗ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਪਿਆਰੀ ਪ੍ਰਿੰਟਿੰਗ ਹੋਈ ਹੈ। ਜੇ ਟਾਈ ਡਾਈ ਇਹਦੇ ਨਾਲ ਦੁਪੱਟਾ ਕਰਾਉਂਗੇ ਤੁਸੀਂ, ਬਹੁਤ ਹੀ ਸੋਹਣਾ ਬਣਨਾ ਹੈ ਜੀ। ਜੇ ਬੇਸ ਕਲਰ ਦਾ ਸਿੰਗਲ ਦੁਪੱਟਾ ਡਾਈ ਕਰਾਉਂਗੇ ਤਾਂ ਤੁਸੀਂ ਟਾਈ ਡਾਈ ਲੇਸ ਲਾ ਕੇ ਬਹੁਤ ਹੀ ਸੋਹਣੇ ਬਣਨਗੇ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਤੁਹਾਨੂੰ ਅੱਜ ਦੇ ਜਿਹੜੇ ਪ੍ਰਿੰਟ ਨੇ ਉਹ ਪਸੰਦ ਆਏ ਹੋਣਗੇ ਜੀ।